ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਦੋਸਤੋ, ਅੱਜ ਆਪਣੇ ਪਿੰਡ ਨਗਰ ਕੀਰਤਨ ਹੋ ਰਿਹਾਗਾ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ, ਤੇ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਆਜੋ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ, ਇਲਾਕਾ ਨਿਵਾਸੀ, ਦੇਸਾਂ ਪ੍ਰਦੇਸਾਂ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਨਗਰ ਕਲਿਆਣ ਜ਼ਿਲ੍ਹਾ ਮਲੇਰਕੋਟਲਾ ਵਿਖੇ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਨੌਵਾਂ ਸ਼ਹੀਦੀ ਸਮਾਗਮ ਆਰੰਭ ਹੋ ਚੁੱਕਿਆ ਹੈ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਸਾਥ ਦਿਓ। ਦੇਸਾਂ ਪ੍ਰਦੇਸਾਂ ਬੈਠੇ ਸੰਗਤਾਂ ਨੂੰ ਸ਼ਹੀਦੀ ਸਮਾਗਮ ਦੀਆਂ ਭਾਈ ਇਸ ਸਮਾਗਮ ਦੇ ਵਿੱਚ ਸਾਰੀ ਸਿੱਖ ਸੰਗਤ ਵੱਧ ਤੋਂ ਵੱਧ ਚੜ੍ਹ ਕੇ ਭਾਈ ਹਿੱਸਾ ਪਾਓ। ਸਾਹਿਬਜ਼ਾਦਿਆਂ ਸ਼ਹੀਦੀ ਨੂੰ ਬਰਕਰਾਰ ਰੱਖਦਿਆਂ ਸਿੱਖੀ ਧਾਰਨ ਕਰੋ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਲੋਕ ਸੁਖੀ ਪਰਲੋਕ ਸੁਹੇਲੇ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੁਮਨਾ ਤੇ ਨੂਰ ਗੁਰੂ ਗੋਬਿੰਦ ਸਿੰਘ ਹੰਗ ਹੰਗ ਕਹਾ ਗੁਰੂ ਗੋਬਿੰਦ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ, ਪੁੱਤ ਉਸੇ ਪਿਓ ਦੇ ਸੋਚਣਾ ਪਿੱਛੇ।
ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ ਚਾਰ ਧਰਮ ਤੋਂ ਵਾਰ ਗਿਆ।
ਜੇ ਕੁਰਬਾਨੀ ਦੇ ਗੁਰੂ ਗੋਬਿੰਦ ਕਰ ਇੱਕ ਤੋਂ ਇੱਕ ਵਿਖਾਈਆਂ।
ਝਿੰਜਰ ਨੂੰ ਲਿਖਣਾ ਗਾਉਣਾ ਬਖਸ਼ੀ ਬਾਜਾਂ ਵਾਲਿਆ ਸਾਈਆਂ।
ਕਰਦਾ ਯਾਦ ਮੈਂ ਯਾਰੋ ਇਨਸਾਨੀਅਤ ਦੇ ਦਾਨੀ ਨੂੰ ਦਿੰਦਾ।
ਕੱਲੀ ਬੈਠੀ ਮੈਂ ਹਾਂ।
ਠੰਡੇ ਬੁਰਜ 'ਚ ਬੈਠੀ ਮਾਤਾ।
ਭੁੱਲ ਨਾ ਓਏ ਜਾਇਓ ਕਿਤੇ, ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ, ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ।
ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ।
ਜਿਉਂ ਜਿਉਂ ਹੁਣ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾਂ ਦਾ ਖਿਆਲ ਆਈ ਜਾਂਦਾ ਏ।
ਰਹੀਂ ਬਖਸ਼ਦਾ ਤੂੰ ਕੀਤੇ ਹੋਏ ਕਸੂਰ ਦਾਤਿਆ, ਸਾਨੂੰ ਚਰਨਾਂ ਚੋਂ ਕਰੀ ਨਾ ਤੂੰ ਦੂਰ ਦਾਤਿਆ।
ਗੁਰੂ ਗੋਬਿੰਦ ਸਿੰਘ ਏਕ ਦੀ ਮਨਜ਼ੂਰ, ਗੁਰੂ ਗੋਬਿੰਦ ਸਿੰਘ ਜੁਮਨਾ ਤੇ ਨੂਰ, ਗੁਰੂ ਗੋਬਿੰਦ ਸਿੰਘ ਹੰਗ ਹੰਗ ਕਹਾ ਗੁਰੂ ਗੋਬਿੰਦ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤਰਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੇ ਸੋਚਣਾ ਪਿੱਛੇ।
ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ ਚਾਰ ਧਰਮ ਤੋਂ ਵਾਰ ਗਿਆ।
ਜੇ ਕੁਰਬਾਨੀ ਦੇ ਗੁਰੂ ਗੋਬਿੰਦ ਕਰ ਇੱਕ ਤੋਂ ਇੱਕ ਵਿਖਾਈਆਂ।
ਝਿੰਜਰ ਨੂੰ ਲਿਖਣਾ ਗਾਉਣਾ ਬਖਸ਼ੀ ਬਾਜਾਂ ਵਾਲਿਆ ਸਾਈਆਂ।
ਕਰਦਾ ਯਾਦ ਮੈਂ ਯਾਰੋ ਇਨਸਾਨੀਅਤ ਦੇ ਦਾਨੀ ਨੂੰ ਦਿੰਦਾ।
ਕੱਲੀ ਬੈਠੀ
ਠੰਡੇ ਬੁਰਜ 'ਚ ਬੈਠੀ ਮਾਤਾ।
ਆ ਗਏ, ਆ ਗਏ ਜੀ। ਆ ਗਏ।
ਭੁੱਲ ਨਾ ਓਏ ਜਾਇਓ ਕਿਤੇ, ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ।
ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ।
ਜਿਉਂ ਜਿਉਂ ਹੁਣ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾਂ ਦਾ ਖਿਆਲ ਆਈ ਜਾਂਦਾ ਏ।
ਰਹੀਂ ਬਖਸ਼ਦਾ ਤੂੰ ਕੀਤੇ ਹੋਏ ਕਸੂਰ ਦਾਤਿਆ, ਸਾਨੂੰ ਚਰਨਾਂ ਚੋਂ ਕਰੀ ਨਾ ਤੂੰ ਦੂਰ ਦਾਤਿਆ।
ਗੁਰੂ ਗੋਬਿੰਦ ਸਿੰਘ ਏਕ ਦੀ ਮਨਜ਼ੂਰ, ਗੁਰੂ ਗੋਬਿੰਦ ਸਿੰਘ ਜੁਗਨਾਂ ਤੇ ਨੇ ਨੂਰ, ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾ ਗੁਰੂ ਗੋਬਿੰਦ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੇ ਸੋਚਣਾ ਪਿੱਛੇ
ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਤੋਂ ਵਾਰ ਗਿਆ।
ਜੇ ਕੁਰਬਾਨੀ ਦੇ ਗੁਰੂ ਗੋਬਿੰਦ ਕਰ ਇੱਕ ਤੋਂ ਇੱਕ ਵਿਖਾਈਆਂ।
ਝਿੰਜਰ ਨੂੰ ਲਿਖਣਾ ਗਾਉਣਾ ਬਖਸ਼ੀ ਬਾਜਾਂ ਵਾਲਿਆ ਸਾਈਆਂ।
ਕਰਦਾ ਯਾਦ ਮੈਂ ਯਾਰੋ ਇਨਸਾਨੀਅਤ ਦੇ ਦਾਨੀ ਨੂੰ ਦਿੰਦਾ।
ਕੱਲੀ ਬੈਠੀ ਮੈਂ ਹਾਂ।
ਠੰਡੇ ਬੁਰਜ 'ਚ ਬੈਠੀ ਮਾਤਾ।
ਭੁੱਲ ਨਾ ਓਏ ਜਾਇਓ ਕਿਤੇ, ਮੈਂ ਤਾਂ ਹਾਂ ਨੌ ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ ਇਸ ਤੋਂ, ਇਹਨੇ ਪਹਿਲੋਂ ਜਾਣਾ।
ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ।
ਜਿਉਂ ਜਿਉਂ ਹੁਣ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾਂ ਦਾ ਖਿਆਲ ਆਈ ਜਾਂਦਾ ਏ।
ਨਹੀਂ ਬਖਸ਼ਦਾ ਤੂੰ ਕੀਤੇ ਹੋਏ ਕਸੂਰ ਦਾਤਿਆ, ਸਾਨੂੰ ਚਰਨਾਂ ਚੋਂ ਕਰੀ ਨਾ ਦੂਰ ਦਾਤਿਆ।
ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੁਗਨਾਂ ਤੇ ਨੇ ਨੂਰ, ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾ ਗੁਰੂ ਗੋਬਿੰਦ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਧੰਨ ਸਤਿਗੁਰ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਪਿਓ ਦੇ ਸੋਚਣਾ ਪਿੱਛੇ।
ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ।
ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ। ਚਾਰ ਧਰਮ ਤੋਂ।
ਦਿਖਾ ਦਈਏ ਬਾ।
ਅੱਖਾਂ ਨਾਲ ਜੀ ਵੇਖ ਲਿਆ, ਅੱਖਾਂ ਨਾਲ ਜੀ ਵੇਖ ਲਿਆ, ਅੱਖਾਂ ਨਾਲ ਜੀ ਵੇਖ ਲਿਆ, ਅੱਖਾਂ ਨਾਲ ਜੀ, ਅੱਖਾਂ ਨਾਲ ਜੀ ਵੇਖ ਲਿਆ, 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 ਅੱਖਾਂ ਨਾਲ ਵੇਖ ਲਿਆ, ਅੱਖਾਂ ਨਾਲ ਜੀ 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 ਵੇਖ ਲਿਆ। ਜਿਹੜੇ ਪ੍ਰੀਤਮ ਅੱਖਾਂ ਨਾਲ ਵੇਖ ਲਿਆ, ਜਿਹੜੇ ਪ੍ਰੀਤਮ ਨੂੰ ਸੀ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ।
ਜਿਹੜੇ ਪ੍ਰੀਤਮ ਨੂੰ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ। ਜਿਹੜੇ ਪ੍ਰੀਤਮ ਨੂੰ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ। ਪ੍ਰੀਤਮ ਨੂੰ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ। ਜਿਹੜੇ
Blog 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 blog
live ਕਰਨ।
ਹਾਂ।
ਜਿਹੜੇ ਪ੍ਰੀਤਮ ਨੂੰ ਸੀ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ। ਜਿਹੜੇ ਪ੍ਰੀਤਮ ਨੂੰ ਸੀ ਅੱਖੀਆਂ ਲੋਚਦੀਆਂ, ਅੱਖਾਂ ਨਾਲ ਵੇਖ ਲਿਆ।
ਤੇ ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ।
ਨੇ ਗੁਰੂ ਕੇ ਭੰਡਾਰੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਭਾਈ। ਨਿਮਰਤਾ ਸਹਿਤ ਬੇਨਤੀ ਕਰਦੇ ਆ, ਕੱਲ ਤੋਂ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਆਪਣੇ ਜੋ ਸੱਤ ਦੀਵਾਨਾਂ ਦੀ ਬਖਸ਼ਿਸ਼ ਹੋਈ ਹੈ, ਉਹ ਆਰੰਭ ਹੋ ਜਾਣੇ ਆ ਜੀ। ਸਮਾਂ ਬਾਰਾਂ ਵਜੇ ਤੋਂ ਚਾਰ ਵਜੇ ਦਾ ਹੈ। ਜਿੰਨੇ ਵੀ ਮੇਰੇ ਵੀਰ ਗੁਰੂ ਘਰ ਦੇ ਕੀਰਤਨੀਏ ਰਾਗੀ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਕੀਰਤਨ ਕਰ ਸਕਦਾ ਹੈ, ਸਟੇਜ ਦੀ ਸੇਵਾ ਕਰ ਸਕਦਾ ਹੈ, ਬੀਬੀਆਂ ਲੰਗਰ ਪ੍ਰਸ਼ਾਦਾ ਬਣਾਉਣ ਵਾਲੀਆਂ, ਵਰਤਾਉਣ ਵਾਲੇ ਸਿੰਘ, ਜੋੜਿਆਂ ਦੀ ਸੇਵਾ ਵਾਲੇ ਸਿੰਘ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਸੋ ਧੰਨ ਧੰਨ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਮਾਤਾ ਗੁਜਰ ਕੌਰ ਜੀ, ਸਤਿਗੁਰਾਂ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ, ਚਮਕੌਰ ਗੜੀ ਦੇ ਸਮੁੱਚੇ ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਸਾਲਾਨਾ ਨੌਵਾਂ ਸ਼ਹੀਦੀ ਸਮਾਗਮ ਨਗਰ ਕਲਿਆਣ ਵਿਖੇ ਹੋ ਰਿਹਾ ਹੈ। ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਜੋ ਨਗਰ ਕਲਿਆਣ ਦੀ ਸੰਗਤ ਵੱਲੋਂ ਅਤੇ ਨਾਲ ਦੇ ਪਿੰਡਾਂ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸ਼ਰਧਾ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ ਹੈ। ਸੋ ਅੱਜ ਸਤਿਗੁਰਾਂ ਦੀ ਕਿਰਪਾ ਹੋਈ ਸੀ, ਸਵੇਰੇ ਜੋ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ, ਸੋ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੱਚੇ ਨਗਰ ਦੀ ਪਰਿਕਰਮਾ ਕਰਦੇ ਹੋਏ ਸੰਗਤਾਂ ਨੂੰ ਖੁੱਲ੍ਹੇ ਪੰਡਾਲਾਂ ਦੇ ਵਿੱਚ ਦਰਸ਼ਨ ਦੀਦਾਰੇ ਬਖਸ਼ਦੇ ਹੋਏ ਵਾਪਸ ਆਪਣੇ ਨਿੱਜ ਆਸਣਾਂ ਤੇ ਪਹੁੰਚੇ ਨੇ ਤੇ ਸੰਗਤਾਂ ਨੇ ਤਨ ਮਨ ਧਨ ਸ਼ਰਧਾ ਦੇ ਨਾਲ ਸਤਿਗੁਰਾਂ ਦਾ ਸਤਿਕਾਰ ਕਰਕੇ ਸੇਵਾ ਕਰਕੇ ਲਾਹੇ ਲਏ ਨੇ। ਸੰਗਤਾਂ ਉਹਨਾਂ ਸਿੰਘਾਂ ਸ਼ਹੀਦਾਂ ਦੇ ਚਰਨਾਂ ਵਿੱਚ ਨਤਮਸਤਕ ਹੋਈਆਂ ਤਥਾ ਸੰਗਤਾਂ ਵੱਲੋਂ ਬੇਅੰਤ ਸੇਵਾ ਕਰਕੇ ਲਾਹਾ ਲਿਆ ਗਿਆ ਹੈ। ਸੋ ਉਹਨਾਂ ਸੰਗਤਾਂ ਦਾ ਬਾਬਾ ਅਵਤਾਰ ਸਿੰਘ ਜੀ, ਜੋ ਕਿ ਇਸ ਸਮਾਗਮ ਦੀ ਮੁੱਖ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਨੇ, ਦਾਸ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀ, ਉਸ ਪ੍ਰਬੰਧਕ ਕਮੇਟੀ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ ਤਨ ਮਨ ਧਨ ਸ਼ਰਧਾ ਦੇ ਨਾਲ ਸੇਵਾ ਕਰਕੇ ਉਹਨਾਂ ਸਿੰਘਾਂ ਸ਼ਹੀਦਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ ਨੇ, ਸੇਵਾ ਕੀਤੀ ਗਈ ਹੈ। ਸਤਿਗੁਰੂ ਕਿਰਪਾ ਕਰਨ, ਸਾਰੀ ਸੰਗਤ ਦੀ ਕੀਤੀ ਸੇਵਾ ਸਫਲ ਕਰਨ, ਪ੍ਰਵਾਨ ਕਰਨ ਤੇ ਸਤਿਗੁਰੂ ਮਿਹਰ ਕਰਨ, ਅਗਾਂਹ ਵਾਸਤੇ ਸਮੱਤ ਬਖਸ਼ਣ। ਤਨ ਮਨ ਧਨ ਸ਼ਰਧਾ ਦੇ ਨਾਲ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਆਪਣੇ ਬੱਚਿਆਂ ਨੂੰ, ਆਪਣੀਆਂ ਸੰਗਤਾਂ ਨੂੰ ਸੇਵਾ ਕਰਨ ਦੀ ਦਾਤ ਬਖਸ਼ਣ। ਸੋ ਜਿਨ੍ਹਾਂ ਸੰਗਤਾਂ ਨੇ ਸੇਵਾ ਕੀਤੀ ਹੈ ਭਾਈ, ਪ੍ਰਸ਼ਾਦੇ ਕਰਕੇ, ਲੰਗਰ ਕਰਕੇ, ਟਰੈਕਟਰ ਟਰਾਲੀਆਂ ਕਰਕੇ ਜਾਂ ਝਾੜੂ ਦੀ ਸੇਵਾ, ਜਿੰਨੀ ਵੀ ਸੰਗਤ ਨੇ ਸੇਵਾ ਕੀਤੀ ਹੈ, ਦਾਸ ਵੱਲੋਂ, ਬਾਬਾ ਅਵਤਾਰ ਸਿੰਘ ਜੀ ਵੱਲੋਂ ਤਹਿ ਦਿਲੋਂ ਸਭ ਸੰਗਤਾਂ ਦਾ ਧੰਨਵਾਦ ਹੈ। ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਰੋੜਾਂ ਵਾਰ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਦੀ ਕਿਰਪਾ ਦਾ ਸਦਕਾ, ਸਮੱਤ ਦਾ ਸਦਕਾ ਸਾਰੀ ਸੰਗਤ ਰਲ ਮਿਲ ਕੇ ਇਹ ਮਹਾਨ ਸਾਲਾਨਾ ਸਮਾਗਮ ਕਰ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।